ਸਾ ਸੁਣੀਏ ਇੱਕ ਇੱਕ ਸ਼ਬਦ ਉਹਨਾਂ ਦਾ ਸੁਣਨ ਵਾਲਾ ਏ ਤੇ ਆਓ ਜਕਾਰਾ ਛੱਟਾਂਗਾ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਦੀ ਬਾਦਲਾ ਆਪ ਜੀ ਦੇ ਰੂਪ ਰੂਪ ਹੋਣਗੇ ਬੋਲੋ ਸੋ ਨਿਹਾਲ ਸ਼ਰਮ ਨਹੀਂ ਅਕਾਲੀ ਦਲ ਸ਼ਰਮ ਨਹੀਂ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਬੋਲੋ ਸੋ ਨਿਹਾਲ ਬਿਠੀਓ ਯਾਰ ਕਿ ਇੱਧਰ ਬੈਠੇ ਲੋਕੀ ਜਾਂ ਥੱਲੇ ਪੈਜੇ ਥੋੜੇ ਜੀ ਇੱਧਰ ਆ ਜੋ ਕਿਉਂ ਇੱਧਰ ਦੇਖੇ ਦੇ ਲੋਕਾਂ ਨੂੰ ਮੈਨੂੰ ਤਾਂ ਯਾਰ ਕੋਈ ਲੋੜ ਨਹੀਂ ਆ ਤੁਸੀਂ ਹਾਂ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤੇ ਬਲਾਓ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ ਦੀ ਫਤਿਹ ਜੀਰਾ ਹਲਕਾ ਜਿਵੇਂ ਸੇਕੋ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਆਕਾਲੀ ਦਲ ਦਾ ਹੈੱਡਕੁਆਰਟਰ ਹੁੰਦਾ ਸੀ ਜੀਰਾ ਤੇ ਧਰਮਘੋਟ ਮੈਨੂੰ ਯਾਦ ਹੈ ਜਦੋਂ ਸਰ ਜ਼ੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ ਪਾਰਲੀਮੈਂਟ ਦਾ ਅਬੋਰ ਸਾਈਡ ਤੋਂ ਹਾਰਦੇ ਆਉਂਦੇ ਤੇ ਜਦੋਂ ਜੀਰਾ ਧਰਮਕੋਟ ਪਹੁੰਚਦੇ 30 35 35 ਹਜ਼ਾਰ ਦੀ ਛਲਮ ਲੱਗਦੀ ਸੀ ਉਦੋਂ ਇਕੱਠੇ ਦੋਨੋਂ ਹਲਕੇਆਂ 60 70 ਹਜ਼ਾਰ ਦੀ ਲੀਡ ਕਰਕੇ ਉਹ ਲਗਾਤਾਰ ਜਿੱਤੇ ਰਹੇ ਸਾਨੂੰ ਮਾਨ ਆਇਆ ਇਸ ਹਲਕੇ ਤੇ ਅੱਜ ਦਾ ਤੁਹਾਡਾ ਕੱਟ ਦੇਖ ਕੇ ਮੈਂ ਵਧਾਈ ਦੇਣਾ ਚਾਹਣਾ ਹੈ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੂਚੀ ਟੀਮ ਨੂੰ ਤੇ ਮੈਂ ਦੱਸਣਾ ਚਾਹਣਾ ਪੰਜਾਬ ਵਿੱਚ ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ ਝਾੜੂ ਵਾਲਿਆਂ ਨੇ ਉਹ ਤਾਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ ਡਰਾਮੇ ਕਰਕੇ ਸਰਕਾਰਾਂ ਬਣਾ ਲੀਆਂ ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ ਕਣਕ ਲਾ ਦਿੱਤੀ ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬਣਾਇਆ ਹੈ ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ ਪਰ ਉਹ ਕੱਲੀਆਂ ਸਰਕਾਰਾਂ ਸੀ ਜੇ ਕੰਮ ਹੋਇਆ ਹੈ ਜੇ ਥੋੜੀ ਸੇਵਾ ਹੋਈ ਹੈ ਥੋੜੀ ਬਾਹ ਫੜੀ ਗਈ ਹੈ ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ ਤੇ ਕੱਲੀ ਇੱਕੋ ਇੱਕ ਸ਼ਰੋਮਣੀ ਖਾਲੀ ਦਲ ਨੇ ਮੇਰੇ ਸਾਹਮਣੇ ਤੁਸੀਂ ਬੈਠੇ ਹੋ ਹੱਥ ਕੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਲ ਕਨੈਕਸ਼ਨ ਹੈ ਕਿੰਨਾ ਕੋਲੇ ਟਿਊਬਲ ਕਨੈਕਸ਼ਨ ਹੈ ਸਾਰਿਆਂ ਕੋਲੇ ਟਿਊਬਲ ਕਨੈਕਸ਼ਨ ਹੈ ਦਿੱਤੇ ਕਿਨੇ ਆ ਬਾਦਲ ਸਾਹਿਬ ਨੇ ਅਕਾਲੀ ਦਲ ਤੇ ਬਾਦਲ ਸਾਹਿਬ ਨੇ ਉਹਦੇ ਚ ਮੁਫਤ ਬਿਜਲੀ ਪਾਈ ਕਿਨੇ ਆ ਬਾਦਲ ਸਾਹਿਬ ਨੇ ਇਹਦਾ ਮਤਲਬ ਦੇਖੋ ਲੱਖ ਡੇਢ ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ ਆ ਮੰਡੀਆਂ ਪੂਰੇ ਪੰਜਾਬ ਚ ਬਣਾਉਣ ਵਾਲਾ ਬਾਪੂ ਬਾਦਲ ਅ ਲੱਖ ਕਰੋੜਾਂ ਬਣਾਉਣ ਵਾਲਾ ਬਾਪੂ ਬਾਦਲ ਅ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਦਾ ਬਾਦਲ ਸ਼ਗਨ ਸਕੀਮ ਪੈਨਸ਼ਨ ਐਸ ਸੀ ਭਾਈਚਾਰੇ ਨੂੰ ਧਰਮਸ਼ਾਲਾ ਐਸ ਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਸਾਰਾ ਕੁਝ ਹੀ ਕਾਲੀ ਦਲ ਤੇ ਵੱਡੇ ਪੱਲ ਸਾਬ ਕਰਦੇ ਸੀ ਉਹ ਮੁੱਖ ਮੰਤਰੀ ਸੀ ਥੋੜੇ ਮੁੱਖ ਮੰਤਰੀ ਸੀ ਉਹਨਾਂ ਚ ਦਿਲ ਚ ਦਰਦ ਸੀ ਉਹ 24 ਘੰਟੇ ਉਹਨਾਂ ਦਾ ਮਨ ਚ ਕੋਈ ਗੱਲ ਸੀ ਸੇਵਾ ਮੈਂ ਪੰਜਾਬ ਨੂੰ ਆ ਕਰਕੇ ਦੇਣਾ ਮੈਂ ਪੰਜਾਬ ਨੂੰ ਆ ਕਰਕੇ ਦੇਣਾ ਮੁੱਖ ਮੰਤਰੀ ਪਾਵੇਂ ਸਾਰਾ ਟਾਈਮ ਦੇਖ ਲਓ 20 ਸਾਲ ਰਹੇ ਐ 20 ਸਾਲਾਂ ਚ ਨਕਸ਼ਾ ਬਦਲ ਦਿੱਤਾ ਜਿੰਨੀਆਂ ਵੀ ਨਹਿਰਾਂ ਚ ਕਸੀਆਂ ਪੰਜਾਬ ਦੇਖਦੇ ਹੋ ਸੇਕੋ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ ਤੇ ਬਾਦਲ ਸਾਹਿਬ ਪੈਸੇ ਦਿੰਦੇ ਦੀ ਸੇਕੋ ਸਾਹਿਬ ਮਿੰਟ ਚ ਲੱਗ ਜਾਂਦੇ ਸੀ ਫਰਕ ਹੈ ਸੋਚ ਦਾ ਫਰਕ ਹੈ ਕਿਉਂ ਫਰਕ ਕਿਉਂ ਹੈ ਅਸੀਂ ਥੋੜੇ ਐ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਆ ਝਾੜੂ ਵਾਲੇ ਦਿੱਲੀੋਂ ਆਉਂਦੇ ਆ ਉਹਨਾਂ ਨੂੰ ਲਗਾਇਆ ਥੋਡੇ ਨਾਲ ਕੇਜਰੀਵਾਲ ਨੂੰ ਧਰਦਾ ਤੁਹਾਡੇ ਪ੍ਰਤੀ ਔਰ ਕਾਂਗਰਸੀਆਂ ਨੂੰ ਧਰਦਾ ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ ਚ ਬਹਿਸ ਚੱਲ ਵੀ ਸਾਡੇ ਜਿਵੇਂ ਇਹਨਾਂ ਦੀ ਆਦਤ ਤਾਂ ਝੂਠ ਬੋਲਣ ਦੀ ਮੈਂ ਕਿਹਾ ਸਾਰੇ ਹੀ ਬਹਿਸ ਬੰਦ ਕਰ ਦਿਓ ਆਪਾ ਮੈਨੂੰ ਇੰਨਾ ਹੀ ਜਵਾਬ ਦੇ ਦਿਓ ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ ਮੈਨੂੰ ਇੱਕ ਵੀ ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ ਆ ਸਾਰੇ ਬੈਠੇ ਸੀ ਤੁਸੀਂ ਸੁਣਿਆ ਹੋਣਾ ਆ ਬੀਬੀ ਭੱਟਲ ਸੀ ਸਾਰੇ ਕਾਂਗਰਸ ਸੀ ਨੇ ਲੀਡਰਸ਼ਿਪ ਮੰਤਰੀ ਰਏ ਸਾਰੇ ਲਾਲ ਸਿੰਘ ਵੇਨਾ ਪੰਜ ਨਹੀਂ ਗਿਣਾ ਸਕੇ ਮੈਂ ਉਹਨਾਂ ਕਹੇ ਚਾਰ ਦੱਸ ਦਿਓ ਨਹੀਂ ਗਿਣਾ ਸਕੇ ਤਿੰਨ ਦੱਸ ਦਿਓ ਕੀਤ ਮੈਂ ਕਹਾਂ 21 ਦੱਸ ਦਿਓ ਤੇ ਚੰਨੀ ਕੀ ਕਹਿੰਦਾ ਸੀ ਪੈਜਵਾ ਖਲਾਈ ਹੈ ਤੇ ਝਾੜੂ ਵਾਲੇ ਨੇ ਉਹ ਵੀ ਨਹੀਂ ਲਾਈ ਐ ਨੈਟ ਹੋਏ ਐ ਮੈਨੂੰ ਡਰ ਲੱਗਦਾ ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ 10 ਸਾਲ ਹੋ ਗਏ ਦਿਲ ਦੇ ਹੱਥ ਪਾ ਕੇ ਦੱਸੋ ਯਾਰ ਪਿਛਲੇ 10 ਸਾਲ ਚ ਕੋਈ ਕੰਮ ਹੋਇਆ ਫਿਰ ਆਪਾਂ ਗਲਤੀ ਐਡੀ ਹੋ ਕੇ ਕਰ ਗਏ ਅਸੀਂ ਹੱਥ ਜੋੜਦੇ ਸੀ ਉਦੋਂ ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਐ ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ ਯਾ ਬੇਅਦਬੀ ਕਾਲੀ ਦਲ ਕਰੂਗਾ ਕਾਲੀ ਦਲ ਦੀ ਲੀਡਰਸ਼ਿਪ ਕਰੂਗੀ ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ ਤੇ ਤੁਸੀਂ ਉਸੇ پارٹی ਤੇ ਇਲزام ਲਾਤਾ ਤੇ ਲਾਇਆ ਕਿਨੇ ਆ ਝਾੜੂ ਵਾਲਿਆਂ ਤੇ ਕਾਂਗਰਸ ਨੇ ਰਲ ਕੇ ਕਿਉਂਕਿ ਉਹਨਾਂ ਨੇ ਦੇਖਿਆ ਕਿ ਕਾਲੀ ਦਲ ਦਾ ਤੂਫਾਨ ਇੰਨਾ ਤਕੜਾ ਹੈ ਹੁਣ ਰਾਜ ਇਹਨਾਂ ਦਾ ਰਹੂਗਾ ਉਹਨਾਂ ਨੇ ਸਾਜ਼ਿਸ਼ ਕੀਤੀ ਬੇਅਦਬੀਆਂ 2015 ਸ਼ੁਰੂ ਹੋ ਗਈਆਂ ਸਰਕਾਰ ਆਪਣੀ ਦੁੱਖ ਹੈ ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ ਸਾਰੇ ਇਕੱਠੇ ਹੋ ਗਏ ਆ ਕਾਂਗਰਸੀ ਵੀ ਕੈਪਟਨ ਵੀ ਆ ਭਲੇ ਵੀ ਦਾਦੂ ਵਾਲ ਵਰਗੇ ਮੰਡ ਵੀ ਸਾਰੇ ਸੜਕਾਂ ਤੇ ਬਹਿ ਗਏ ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ ਅਸੀਂ ਜਾਂਚ ਕਰਾਉਣੀ ਹੈ ਸੀਬੀਏ ਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ ਸਾਨੂੰ ਮਜਬੂਰਨ ਸੀਬੀਏ ਨੂੰ ਦੇਣੀ ਪਈ ਤੇ ਅੱਜ ਤੱਕ ਔਰ ਜਾਂਚ ਚੱਲ ਰਹੀ ਹੈ ਦੋ ਕੇਸ ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ ਉਹਨਾਂ ਨੂੰ ਪਤਾ ਨਹੀਂ ਲੱਗਿਆ ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ 'ਚ ਹੀ ਇੱਕ ਮਲੇਰ ਕੋਟਲੇ ਕੁਰਾਨ ਸ਼ੀਰ ਦੀ ਬਿਆਬੀ ਹੋਈ ਤੁਸੀਂ ਹੈਰਾਨ ਗਏ ਹੋ ਤੁਹਾਨੂੰ ਸ਼ਾਇਦ ਪਤਾ ਨਹੀਂ ਮਲੇਰ ਕੋਟਲੇ ਕਿਹਨੂੰ ਫੜਿਆ ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਦਾ ਐਮਐਲਏ ਉਹ ਆਇਆ ਇੱਥੇ ਬੇਅਦਬੀ ਕਰਨ ਉਹਨੂੰ ਫੜ ਲਿਆ ਅਸੀਂ ਸਰਕਾਰ ਇਹਨਾਂ ਦੀ ਆ ਗਈ ਤੁਸੀਂ ਦੇਖੋ ਕਿੰਨੀ ਸ਼ਕਤ ਹੈ ਕਿੰਨੇ ਚਲਾਕ ਹੈ ਝਾੜੂ ਵਾਲੇ ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰ ਕੋਰਲੇ ਸੈਸ਼ਨ ਕੋਰਟ ਚ ਅੱਜ ਦੇ ਕੈਬਨਿਟ ਮਨਿਸਟਰ ਹਰਪਾਲ ਛੀਮਾ ਜਿਹੜਾ ਮਨਨ ਫਰਖਜਾਨਾ ਮੰਤਰੀ ਉਹ ਵਕੀਲ ਉਹਨੂੰ ਬਚਾਉਣ ਵਾਸਤੇ ਪ੍ਰਾਨਸ਼ੀਲ ਵੀ ਬੇਦਬੀ ਦੇ ਹਰਪਾਲ ਛੀਮਾ ਤੇ ਹਰਜੋਗ ਬੈਂ ਦੋਨੋਂ ਵਕੀਲ ਆ ਕੇਸ ਹੁਣੀ ਖਤਮ ਹੋਇਆ ਹੈ ਆ 7 ਮਹੀਨੇ ਪਹਿਲੇ ਡਿਸੰਬਰ ਚ ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਕਿ ਜੇ ਇਹਨੂੰ ਸਜ਼ਾ ਹੋ ਗਈ ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ ਹੈ ਜੋ ਪੇਂਡਿਆ ਤੋਂ ਨੇ ਐਮਐਲਏ ਕੀ ਇੱਥੇ ਚਾਰ ਪਣਾਊਗਾ ਫਿਰ ਇਹਨਾਂ ਨੇ ਕੇਜਰੀਵਾਲ ਨੇ ਆ ਪਹਿਲੀ ਦਸੰਬਰ 2024 ਮਤਲਬ ਤਕਰੀਬਨ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਉਹਨੂੰ ਨਰੇਸ਼ ਯਾਦਵ ਉਹ ਐਮਐਲਏ ਹੈ ਉਹਨੂੰ ਸਜ਼ਾ ਦੇ ਦਿੱਤੀ ਤੇ ਸਜ਼ਾ ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨੂੰ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਹੈ ਇਹਨਾਂ ਨੇ ਕੀ ਕੀਤਾ ਇਹ ਕੇਦਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ ਉਹ ਬੰਦੇ ਤੋਂ ਕੇਸ ਵਾਪਸ ਕਰਾਓ ਜੀ ਦੇਖੋ ਕੇਸ ਵੈਸ ਹੋ ਗਈ ਖਤਮ ਹੋ ਗਿਆ ਇੱਕ ਮਹੀਨਾ ਚ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ ਉਸ ਬੰਦੇ ਨੂੰ ਡਰਾ ਕੇ ਉਹ ਤੋਂ ਦਰਖਾਸਤ ਦਿਵਾਦੀ ਕਿ ਜੀ ਮੈਂ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹਣਾ ਹੈ ਅਬੇਦਗੀ ਵਾਲੀ ਪਰ ਜੱਜ ਬੜਾ ਦਲੇਰ ਸੀ ਕਹਿੰਦਾ ਜੋ ਮਰਜ਼ੀ ਕਰ ਲੋ ਮੈਂ ਤਾਂ ਨਹੀਂ ਕਰਦਾ ਹੁਣ ਵਾਪਸ ਉਹਨੇ ਆਪਣੇ ਫੈਸਲੇ 'ਚ ਲਿਖਿਆ ਕਿ ਪੰਜਾਬ ਠਕਾਰ ਤੇ ਡੀਸੀ ਨੇ ਦਰਖਾਸਤ ਦਿੱਤੀ ਹੈ ਡੀਏ ਨੂੰ ਮਿੱਕਿਆ ਦਿੱਤਾ ਕਿ ਆ ਕੇਸ ਵਾਪਸ ਕੀਤਾ ਜਾਏ ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜੱਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਨੂੰ ਸਜ਼ਾ ਦਿਨਾ ਕਿਉਂਕਿ ਏਡੇ ਸਬੂਤ ਹੈ ਆ ਝਾੜੂ ਵਾਲੇ ਡਰਦੇ ਸੀ ਨਰੇਸ਼ ਯਾਦਵ ਨੇ ਕਿਹਾ ਮੈਂ ਫਿਰ ਦੱਸ ਦੂੰਗਾ ਮੈਨੂੰ ਭੇਜਣਾ ਕੌਣ ਸੀ ਨਹੀਂ ਆ ਝਾੜੂ ਵਾਲ ਕੇਜਰੀਵਾਲ ਪੰਜਾਬ ਚ ਝਾੜੂ ਵਾਲੇ ਆਏ 2014 ਚ ਤੇ ਹੁਣ ਲਗਾਤਾਰ ਦੇਖੋ ਬੇਦਬੀਆਂ ਨਹੀਂ ਜਦੋਂ ਦਾ ਸ਼ੁਰੂ ਹੋਏ ਪਤਾ ਨਹੀਂ ਕਿੱਥੋਂ ਬੰਦੇ ਇਹਨਾਂ ਦੇ ਆਉਂਦੇ ਆ ਹੁਣ ਵੀ ਪੰਜਾਬ ਸਰਕਾਰ ਕੋਈ ਤੁਸੀਂ ਜਲਾ ਰਹੇ ਹੋ ਆਪਣੀ ਸਰਕਾਰ ਕੇਜਰੀਵਾਲ ਮੁੱਖ ਮੰਤਰੀ ਹੈ ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ ਸੋਸੋਡਿਆ ਤੇ ਜੈਨ ਦੋ ਮੰਤਰੀ ਉਹਨਾਂ ਦੇ ਸੀ ਉਹਨਾਂ ਨੂੰ ਇੱਥੇ ਕੋਠੀ ਲੈ ਲਈ ਜੀ ਮਿਨਿਸਟਰ ਦੇ ਘਰ ਦੇ ਨਾਲ ਚਾਰ ਮਹਿਕਮੇ ਸੋਡਿਆ ਕੋਲੇ ਆ ਤੇ ਚਾਰ ਮਹਿਕਮੇ ਜੈਨ ਕੋਲੇ ਆ ਉਹ ਮੀਟਿੰਗਾਂ ਲੈਂਦੇ ਆ ਉਹ ਫੈਸਲੇ ਕਰਦੇ ਆ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਦਿੱਲੀੋਂ ਆ ਗਿਆ ਉਹ ਫੈਸਲੇ ਕਰਦੇ ਆ ਯਾਰ ਆਪਾਂ ਇੰਨੇ ਕੀ ਇਹ ਜੀ ਹਲਕ ਬਣ ਗਈ ਆਪਣੀ ਆਪਣੀ ਸਰਕਾਰ ਆ ਆਪ ਆਪਣੇ ਪੰਜਾਬ ਚ ਆਪਣੀ ਸਰਕਾਰ ਹੀ ਨਹੀਂ ਆ ਲੋਕਾਂ ਦੀ ਸਰਕਾਰ ਨਹੀਂ ਆ ਫੈਸਲੇ ਕੀ ਕਰਦੇ ਆ ਪੈਸਾ ਇਕੱਠਾ ਕਰਨਾ ਹੁਣ ਇਹਨਾਂ ਨੂੰ ਪਤਾ ਹੈ ਹੁਣ ਇਹਨਾਂ ਨੂੰ ਪਤਾ ਹੈ ਕਿ 1 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪੈਣੀ ਕਹਿੰਦੇ ਪੈਸੇ ਇਕੱਠੇ ਕਰ ਲੋ ਲੁੱਟੋ ਲੱਗ ਜਾਓ ਹੁਣ ਇਹ ਨਮਾਜ਼ ਪੰਗਾ ਸ਼ੁਰੂ ਕਰਤਾ 40000 ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ ਯਾਰ ਕਿਸ ਵਾਸਤੇ ਲੈਣੀ ਹੈ 40000 ਏਕੜ ਕਿਉਂਕਿ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਲੋਡ ਕਰਦੇ ਹੋ ਉਦੇ ਬਾਅਦ ਤੁਸੀਂ ਸਾਥੋਂ ਕਰੋੜਾ ਰੁਪਏ ਲੈ ਲਓ ਤੇ ਕਿਸਾਨ ਦੀ ਜ਼ਮੀਨ ਅਸੀਂ ਲੈ ਲਾਂਗੇ ਆਹਤ ਹਾਲਾਤ ਹੈ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਅਕਾਲੀ ਦਲ ਕੁਝ ਵੀ ਕਰਨਾ ਪਏ ਮੈਂ ਤੁਹਾਨੂੰ ਗਰੰਟੀ ਦਿੰਦਾ ਜ਼ਮੀਨ ਨਹੀਂ ਜਾਣ ਦੇਵਾਂਗੇ ਤੁਹਾਡੀ ਕਿਸੇ ਦੀ ਵੀ ਮੈਂ ਫਿਰ ਤੋਂ ਬੇਅਦਬੀ ਤੇ ਆਉਣਾ ਚਾਹਣਾ ਹੈ ਦੇਖੋ ਵਿਅਦਗੀ ਦੇ ਸਿਆਸਤ ਕੀਤੀ ਸਾਰਿਆਂ ਨੇ ਆ ਜਿੰਨੇ ਕਾਂਗਰਸ ਹੈ ਜਿੰਨੇ ਮੰਡ ਹੈ ਜਿੰਨੇ ਦਾदू ਵਾਲਾ ਜਿੰਨੇ ਆਪਣੇ ਵਿਰੋਧੀ ਹੈ ਉਹਨਾਂ ਦਾ ਮਤਲਬ ਸੀ ਕਿ ਬਾਰ-ਬਾਰ ਹੁਣ ਜਿਹੜਾ ਤੁਸੀਂ ਦੇਖ ਲਓ 5-6 ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲਿਆ ਵਿਅਦਗੀ ਦਾ ਬਿੱਲ ਇਹ ਸਾਢੇ 3 ਸਾਲ ਦਾ ਤੁਸੀਂ ਸੋਚਿਆ ਨਹੀਂ ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ ਉਹਨੂੰ ਵੀ ਸਜ਼ਾ ਇਹਦਾ ਮਤਲਬ ਕੇਜਰੀਵਾਲ ਦੇ ਪਹਿਲੇ ਪਰਚਾ ਹੋਣਾ ਚਾਹੀਦਾ ਕਿਉਂਕਿ ਪਿਛਲੀ ਬੇਅਦਬੀ ਕੁਰਾਨ ਚੀ ਦੀ ਉਹਨੇ ਕਰਾਈ ਸੀ ਆਖ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ ਜਦੋਂ ਦਿਲ ਚ ਨਾ ਖੋਟ ਹੋਏ ਸਾਹਮਣੇ ਆ ਜਾਂਦੀਆਂ ਚੀਜ਼ਾਂ ਪ੍ਰਗਟ ਸਿੰਘ ਨੇ ਹੁਣੇ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹੁੰਦਾ ਸਾਡੀ ਸਰਕਾਰ ਦੇ ਦਰਾਨ ਅਸੀਂ ਦੋਸ਼ੀਆਂ ਨੂੰ ਫੜਦੇ ਨਹੀਂ ਲੱਗੇ ਸੀ ਅਸੀਂ ਤਾਂ ਸਿਆਸਤ ਕਰਨ ਦੇ ਲੱਗੇ ਸੀ ਕਾਲੀਆਂ ਨੂੰ ਰਗੜੋ ਬਦਨਾਮ ਕਰੋ ਪ੍ਰਗਟ ਸਿੰਘ ਨੇ ਅਸੈਂਬਲੀ 'ਚ ਕਿਹਾ ਸੁਖੀ ਰੰਦਾਵੇਂ ਨੇ ਆਪ ਬਿਆਨ ਦਿੱਤਾ ਕਿ ਕੀ ਵੀ ਨੇ ਕਿਹਾ ਕਿ ਮੈਂ ਐਸਆਈਟੀ ਦੀ ਮੀਟਿੰਗਾਂ 'ਚ ਮੈਂ ਆਪ ਜਾਂਦਾ ਸੀ ਜਿੱਥੇ ਕਮੇਟੀ ਬਣਾਈ ਸੀ ਸਾਡਾ ਮਤਲਬ ਦੋਸ਼ੀ ਫੜਨਾ ਨਹੀਂ ਸੀ ਸਾਡਾ ਮਤਲਬ ਸੀ ਕਾਲੀ ਦਲ ਨੂੰ ਬਦਨਾਮ ਕਰਨਾ ਦੇਖੋ ਥੋਡੀ ਪਾਰਟੀ ਐ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਆ ਕੁਸ਼ਬੀਰ ਸਿੰਘ ਬਾਦਲ ਦੀ ਪਾਰਟੀ ਨਹੀਂ ਥੋਡੀ ਐ ਤੁਹਾਡੇ ਬਜ਼ੁਰਗਾਂ ਨੇ ਆ ਪਾਰਟੀ ਨੂੰ ਖੜਾ ਕੀਤਾ ਹੈ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਆ ਪਾਰਟੀ ਖੜੀ ਕੀਤੀ ਹੈ ਕੁਰਬਾਨੀਆਂ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਭਾਵੇਂ ਆਜ਼ਾਦੀ ਤੋਂ ਪਹਿਲੇ ਭਾਵੇਂ ਆਜ਼ਾਦੀ ਤੋਂ ਬਾਅਦ ਜੇ ਕਿਸਾਨ ਦੀ ਗੱਲ ਆਈ ਗਰੀਬ ਦੀ ਗੱਲ ਆਈ ਮਜ਼ਦੂਰ ਦੀ ਗੱਲ ਆਈ ਪੰਜਾਬ ਦੀ ਗੱਲ ਆਈ ਖਾਲਸਾ ਪੰਥ ਦੀ ਕੋਈ ਗੱਲ ਆਈ ਅੱਗੇ ਹੋ ਕੇ ਅਕਾਲੀ ਦਲ ਖੜਾ ਰਿਹਾ ਹੈ ਪਰ ਅੱਜ ਕਮਜ਼ੋਰ ਕਰਤਾ ਇੰਨਾ ਇੰਨਾ ਬੰਦਿਆਂ ਦੇ ਕਹਿਣ ਤੇ ਤੇ ਹੋਇਆ ਕੀ ਹੁਣ ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਜਿਹੜੀ ਹਿੰਮਤ ਨਹੀਂ ਸੀ ਕਿਸੇ ਦੀ ਤੋਂ ਹੱਥ ਲਾਉਂਦੀ ਉਹ ਵੀ ਤੋੜ ਦਿੱਤਾ ਤੱਕ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਪਟਨਾ ਸਾਹਿਬ ਤੱਕ ਸਾਥੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ ਤੇ ਹੁਣ ਐ ਜੀਪੀਸੀ ਤੇ ਕਰਨ ਲੱਗੇ ਸੀ ਆ ਦੋ ਵਾਰ ਮੈਂ ਕਹਿੰਨਾ ਬਹਾਦਰ ਮੈਂਬਰ ਬੈਠੇ ਇੱਥੇ ਲਾਲ ਚੰਦ ਨੇ ਅਸੀਂ ਕੀ ਤੁਸੀਂ ਆ ਜਾਓ ਸਾਡੇ ਨਾਲ ਪਰ ਡੱਟ ਕੇ ਖੜੇ ਰਹੇ ਇੱਥੋਂ ਤੱਕ ਆ ਗਏ ਤੁਹਾਡੇ ਕੋਲੇ ਜੇ ਹਲੇ ਵੀ ਆਪਣੀ ਫੌਜ ਉਮੀ ਤਗੜਾ ਕੀਤਾ ਫਿਰ ਪਾਣੀ ਉੱਤੋਂ ਦੀ ਡੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ ਆਪਣਾ ਪੰਜਾਬ ਹੈ ਆ ਆਪਣਾ ਪੰਜਾਬ ਹੈ ਰਹਿਣਾ ਇੱਥੇ ਹੈ ਹੋਂਦ ਦਾ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਦਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ ਕਿੱਥੇ ਜਾਣਗੇ ਤੁਹਾਡੇ ਬੱਚੇ ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ ਤਾਈ ਆਪਣੇ ਬੱਚੇ ਤੇ ਖੁਸ਼ ਰਹਿਣਗੇ ਤਾਈ ਥੋਡੀ ਤਰੱਕੀ ਹੋਊਗੀ ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ ਸ਼੍ਰੋਮਣੀ ਅਕਾਲੀ ਦਲ ਤਜਰਬੇ ਕਰ ਲੈ ਆਪਾਂ ਦੇਖ ਲੈ ਬਦਲਾ ਦੇਖ ਲੈ ਕਾਂਗਰਸੀ ਨੂੰ ਹੁਣ ਕਿੰਨੇ ਤਜਰਬੇ ਕਰਾਂਗੇ ਹੁਣ ਫਿਰ ਤੂੰ ਆਉਣਗੇ ਤੁਹਾਡੇ ਕੋਲ ਕਾਂਗਰਸੀ ਕਹਿਣਗੇ ਆ ਦੇਵਾਂਗੇ ਆ ਦੇਵਾਂਗੇ ਆ ਦੇਵਾਂਗੇ ਦੱਤਾਂ ਨਹੀਂ ਦੇਣਾ ਕਿਉਂਕਿ ਪਹਿਲਾ 50 ਸਾਲ ਦਾ ਇਤਿਹਾਸ ਦੇਖ ਲਓ ਹੁਣ ਝਾੜੂ ਵਾਲੇ ਵੀ ਕਹਿਣਗੇ ਕੋਈ ਨਾ ਕੋਈ ਡਰਾਮਾ ਕਰਾਂਗੇ ਜਾਂ ਕਿਸੇ ਹੋਰ ਆਪਣੇ ਬੰਦੇ ਨੂੰ ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਤੁਸ਼ਾ ਛੜਦਾ ਸੀ ਆਪਾਂ ਇੱਕਦਮ ਹੀ ਬਿਗੈਰ ਸੋਚੇ ਸਮਝੇ ਦੇਖੇ ਢੰਡਾ ਚੱਕ ਲੈਣੇ ਆ ਤੇ ਬਾਅਦ ਪਛਤਾਉਣੇ ਰਹਿੰਦੇ ਆ ਅੱਜ ਹਾਲਾਤ ਆ ਬਣ ਗਈ ਗੁੰਡਾਗਰਦੀ ਦਾ ਰਾਜ ਹੈ ਗੈਂਗਸਟਰਾਂ ਦਾ ਰਾਜ ਕਰੀ ਆਂਦੇ ਆ ਪ੍ਰੋਤੀਆਂ ਲਈ ਆਂਦੇ ਆ ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਮੈਂ ਲੁਧਿਆਣੇ ਗਿਆ ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆ ਉੱਥੇ ਕਾਰਖਾਨਾ ਲਾਰੇ ਮੈਂ ਕਿਹਾ ਕਿਉਂ ਕਹਿੰਦੇ ਕੀ ਕਰੀਏ ਇੱਕ ਪਾਸੇ ਤਾਂ ਗੈਂਗਸਟਰ ਆ ਸਾ ਤੋਂ ਫਰौती ਲੈਂਦੇ ਐ ਦੂਜੇ ਪਾਸੇ ਕੇਜਰੀ ਵਾਲਾ ਲੋਟ ਬੁਲਾ ਲੰਦਾ ਕਿ ਮੈਨੂੰ 4 ਕਰੋੜ ਉਹ ਪਾਰਟੀ ਵਾਸਤੇ ਮੈਨੂੰ 5 ਕਰੋੜ ਦੇ ਉਹ ਅਸੀਂ ਕੀ ਕਿਨਾ ਦੇਵਾਂਗੇ ਜੇ ਇੱਕ ਆਪਣੀ ਇੰਡਸਟਰੀ ਚਲੀ ਗਈ ਇਥੋਂ ਵਪਾਰੀ ਚਲੇ ਗਏ ਕਿਸਾਨਾਂ ਦਾ ਬੁਰਾ ਹਾਲ ਹੋ ਗਿਆ ਤੇ ਫਿਰ ਹੋਊਗਾ ਕੀ ਤੇ ਹਲੇ ਤਾਂ ਥੋੜੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ ਹੁਣ ਫਿਰ ਤੋਂ ਕੱਟ ਲੱਗਣ ਲੱਗੇ ਕਿਉਂ ਲੱਗਣ ਲੱਗੇ ਕੀ 10 ਸਾਲ ਹੋ ਗਏ ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ ਮੰਗ ਵੱਧ ਗਈ ਹੈ ਜਿਹਦੇ ਘਰੇ ਕੂਲਰ ਹੁੰਦਾ ਸੀ ਏਸੀ ਲਾ ਲੇ ਏਸੀ ਵਾਲੇ ਨੇ ਦੋ ਲਾ ਲੇ ਬਿਜਲੀ ਦੀ ਮੰਗ ਆ ਤਾਂ ਚੰਗਾ ਸੀ ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ 10 ਹੰਟ ਪਾ ਦੇ ਤੁਹਾਡੇ ਜੇ ਫਿਰ ਤੋਂ ਆਪਾਂ ਗਲਤੀ ਕਰ ਗਏ ਆ ਆ ਗਏ ਫਿਰ ਤਾਂ ਰਾਤ ਨੂੰ ਮੱਛਰ ਵੜਿਆ ਕਰਨਗੇ ਤੁਹਾਨੂੰ ਤੁਸੀਂ ਗੱਲ ਦੇਖੋ ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ 10 15 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ ਜੋ ਜੋ ਵੀ ਲੇਖ ਲਓ ਸਾਰੇ ਮੈਂ ਕਿਹਾ ਸੀ ਬਿਜਲੀ ਆਨ ਕਰ ਦੂੰਗਾ ਕਹਿੰਦੇ ਸੀ ਉਹ ਲੋਕੀ ਕਿਵੇਂ ਹੋ ਸਕਦੀ ਹੈ ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ ਮੈਂ ਕਿਹਾ ਸੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ 4 6 ਲੈਂਦੀਆਂ ਸੜਕਾਂ ਵੀ ਬਣਾਵਾਂਗੇ ਭਾਵੇਂ ਬੰਬ ਛਿੜ ਦਿਓ ਆ ਸੜਕਾਂ ਬਣੀਆਂ ਕਿ ਨਹੀਂ ਹੁਣ ਤੁਸੀਂ ਜੇਰੇ ਤੋਂ ਜੀਰੇ ਤੋਂ ਅੰਮ੍ਰਿਤਸਰ ਜਾਣੇ ਅੰਮ੍ਰਿਤਸਰ ਬਠਿੰਡੇ ਜਾਣੇ ਹੋ ਨਜ਼ਾਰਾ ਆਉਂਦਾ ਕਿ ਨਹੀਂ ਏਅਰਪੋਰਟਾਂ ਤੇ ਤੁਹਾਡੇ ਪਿੰਡਾਂ 'ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਝ ਵੀ ਬਣਿਆ ਜੁਨੇਗੀ ਦੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ ਉਹ ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ 1.5 ਸਾਲ ਰਹਿ ਗਿਆ ਦੇਖੋ ਜੇ ਆਪਾਂ ਇਕੱਠੇ ਨਾ ਹੋਏ ਇੱਕ ਮੁਟ ਨਾ ਹੋਏ ਆਪਾਂ ਪੰਜਾਬ ਨੂੰ ਨਾ ਬਚਾਇਆ ਤੁਹਾਡੇ ਤੇ ਜਿੰਮੇਵਾਰੀ ਹੈ ਆਪਣੇ ਬਜ਼ੁਰਗ ਬੈਠੇ ਆ ਨੌਜਵਾਨ ਬੈਠੇ ਆ ਥੋੜੇ ਤੇ ਜਿੰਮੇਵਾਰੀ ਆ ਹੁਣ ਪੰਜਾਬ ਬਚਾਉਣ ਨੂੰ ਮੈਂ ਇਕੱਲਾ ਨਹੀਂ ਕਰ ਸਕਦਾ ਤੁਸੀਂ ਸਾਥ ਦੇ ਦਿਓ ਆ ਦਿੱਲੀ ਵਾਲਾ ਨੂੰ ਭਜਾਓ ਇੱਥੋਂ ਇਹਨਾਂ ਨੂੰ ਬਾੜੇ ਦਵਾਈਏ ਤਾਂ ਹੀ ਪੰਜਾਬ ਬਚੂਗਾ ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕੀ ਹੀਰੋ ਪਰਵਾਰ ਸਰ ਹਰਚਰਨ ਸਿੰਘ ਹੀਰੋ ਜੀ ਜਿਨ੍ਹਾਂ ਨੇ ਆਪਣੀ ਸਿਆਸੀ ਜੀਵਨ ਕਾਲੀਦਨ ਤੋਂ ਸ਼ੁਰੂ ਕੀਤਾ ਸੀ 1980 ਵਿੱਚ ਹੀ ਮਲਾ ਐਮਐਲਏ ਇਥੋਂ 1980 ਕੱਤਰ ਤੋਂ ਸ਼ੁਰੂ ਕੀਤਾ ਸੀ ਕੱਤਰ ਤੋਂ ਜੁਰੂ ਕੀਤਾ ਸੀ 80 ਦੇ ਇਥੋਂ ਐਮਐਲਏ ਬਣੇ ਉਹਦੇ ਬਾਅਦ ਕਾਂਗਰਸ ਗਏ ਉੱਥੇ ਉੱਥੇ ਵੀ ਟੌਪ ਵਰਕਿੰਗ ਪ੍ਰਧਾਨ ਰਹੇ ਹੈ ਅੱਜ ਸਹੀ ਮੈਨ ਤੇ ਘਰ ਵਾਪਸੀ ਹੈ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਨਾ ਉਹਨਾਂ ਦੇ ਬੇਡੇ ਹਰਪੀਤ ਜੀ ਨੂੰ ਇੱਕ ਬਹੁਤ ਵੱਡੀ ਸ਼ਖਸੀਅਤ ਸਾਡੀ ਪਾਰਟੀ ਚ ਆਈ ਹੈ ਤਾਕਤ ਬਣ ਗਈ ਸਾਡੀ ਤੋਂ ਆਸ ਕਰਕੇ ਮੈਂ ਉਹਨਾਂ ਨੂੰ ਪਾਰਟੀ ਚ ਆਉਣ ਤੇ ਮੈਂ ਜੀ ਆਇਆਂ ਕਹਿੰਨਾ ਤੇ ਵਿਸ਼ਵਾਸ ਦੋਣਾ ਕਿ ਉਹਨਾਂ ਦੇ ਸਾਰੇ ਨੂੰ ਸਾਥੀਆਂ ਨੂੰ ਪਰਿਵਾਰ ਮੰਨੂ ਰੱਖਾਂਗੇ ਤੇ ਮੈਂ ਅੱਜ ਕਹਿਣਾ ਵੀ ਜੁਣਾ ਅੱਜ ਦੇ ਬਾਅਦ ਹਰਪ੍ਰੀਤ ਜੀ ਦੇ ਹੱਲ ਕਰੀ ਜੁਗਰੀ ਤੁਸੀਂ ਸਮਝ ਲਓ ਪਰ ਮੈਂ ਸੇਕੋ ਸਾਹਿਬ ਨੂੰ ਕਹਿਣਾ ਚਾਹੁੰਦਾ ਸੇਕੋ ਸਾਹਿਬ ਆ ਮੇਰੇ ਦੇਖੋ ਸੇਕੋ ਸਾਹਿਬ ਮੇਰੇ ਪਿਤਾ ਜੀ ਦੇ ਐਜੇ ਸਾਥੀ ਕੋਈ ਮਰਜੀ ਤੂਫਾਨ ਆਇਆ ਬਾਦਲ ਸਾਹਿਬ ਨੂੰ ਅੱਗੇ ਢਾਲ ਬਣ ਜਾਂਦੇ ਸੀ ਮੇਰੇ ਨਾਲ ਵੀ ਉਵੇਂ ਮੈਂ ਤਾਂ ਇਹਨਾਂ ਦੇ ਬੱਚਿਆਂ ਵਰਗਾ ਅਕਾਲੀ ਦੇ ਅੱਜ ਟਕੜਾ ਹੈ ਐਜੇ ਲੋਕਾਂ ਦਾ ਆ ਜਿਹੜੇ ਬੈਠੇ ਆ ਜਿਹੜੇ ਜਿਨ੍ਹਾਂ ਨੇ ਪ੍ਰਵਾਹ ਨਹੀਂ ਕੀਤੀ ਜਾਨ ਦੀ ਪਰਵਾਹ ਨਹੀਂ ਕੀਤੀ ਜਾਨ ਦੀ ਪਰਵਾਹ ਨਹੀਂ ਕੀਤੀ ਲੜਾਈ ਲੜੀ ਦਿਨ ਹੋਏ ਰਾਤ ਹੋਏ ਉਹ ਹੀ ਸਪਿਰਿਟ ਆਪਣੇ ਬਜ਼ੁਰਗਾਂ ਵਾਲੀ ਜਿਹੜੀ ਸਪਿਰਿਟ ਹੈ ਨਾ ਜਿਹੜੇ ਸਾਡੇ ਬਜ਼ੁਰਗਾਂ ਚ ਕਾਲੀ ਦਲ ਪ੍ਰਤੀ ਪੰਥ ਪ੍ਰਤੀ ਸਪਿਰਿਟ ਸੀ ਉਹ ਸਪਿਰਿਟ ਵਾਪਸ ਲੈ ਕੇ ਆਓ ਉਦੋਂ ਜੇ ਤੁਹਾਡੇ ਬਜ਼ੁਰਗਾਂ ਨੂੰ ਇੱਕ ਵੀ ਆਦੇਸ਼ ਕਾਲੀ ਦਲ ਦਾ ਪ੍ਰਧਾਨ ਦਾ ਆਉਂਦਾ ਕਿ ਅੱਜ ਮੋਰਚਾ ਲਾਉਣਾ ਹੈ ਸਾਰੇ ਘਰ ਛੱਡ ਕੇ ਪਹੁੰਚ ਜਾਂਦੇ ਸੀ ਅੱਜ ਅੱਜ ਦੇ ਧਰਨਾ ਦੇਣਾ ਸਾਰਾ ਕੰਮ ਛੱਡ ਕੇ ਘਰ ਦਾ ਉੱਥੇ ਪਹੁੰਚ ਜਾਂਦੇ ਸੀ ਜੇ ਕਿ ਕਾਲੀ ਜਲਦਾ ਪ੍ਰਧਾਨ ਕਹਿੰਦੇ ਕਿ 5 ਸਾਲ ਜੇਲ੍ਹ ਜਾਣਾ ਪੈਣਾ ਐ ਭਗੜੇ ਪਾ ਕੇ ਜੇਲ੍ਹਾਂ ਜਾਂਦੇ ਸੀ ਉਹ ਸਪਿਰਿਟ ਵਾਪਸ ਲਿਆਓ ਜੇ ਪੰਜਾਬ ਨੂੰ ਬਚਾਉਣਾ ਹੈ ਮੈਨੂੰ ਤੁਹਾਡੇ ਤੇ ਬੜੀ ਆਸ ਹੈ ਤੁਹਾਡੇ ਕਿਉਂਕਿ ਆਹ ਅਜੇ ਹਲਕੇ ਅਜੇ ਹਲਕੇ ਐ ਜਿਹੜੀ ਅਗਲੀ ਸਰਕਾਰ ਜਦੋਂ ਰਿਜ਼ਲਟ ਆਏ ਤੇ ਇੱਥੇ ਵੀ 30 35 35 ਹਜ਼ਾਰ ਦੀ ਲੀਡ ਆਏ ਜਿਵੇਂ ਜੋਰਾ ਸਿੰਘ ਮਾਨ ਦੇ ਸਮੇਂ ਤੁਸੀਂ ਇੱਥੇ ਲਿਆਉਂਦੇ ਹੁੰਦੇ ਸੀ ਸੋ ਜੀਰੇ ਵਾਲਿਓ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਐਡਾ ਭਾਰੀ ਕੱਟ ਕੀਤਾ ਹਰਪੀ ਜੀ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਸਮੁੱਚੀ ਟੀਮ ਐਜੀਪੀਸੀ ਮੈਂਬਰ ਬੈਠੇ ਸਾਰੇ ਇੱਥੇ ਲੀਡਰਸ਼ਿਪ ਜਿਲ੍ਹੇ ਦੀ ਪ੍ਰਧਾਨ ਕੱਟੇ ਸਾਰੇ ਸੇਕੋ ਸਾਹਿਬ ਤੁਸੀਂpropto ਮੈਨੂੰ ਪਤਾ ਤੁਹਾਡੇ ਦਿਲ ਚ ਤੇ ਓਵਰਆਲ ਸਾਰੇ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਦੇ ਹੋ

ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਨੇ ਸਰੋਪਾ ਪਾ ਕੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਕਰ ਲਿਆ ਹਰਪ੍ਰੀਤ ਸਿੰਘ ਹੀਰੋ ਨੂੰ